ਕਿਉਂਕਿ ਇਹਦੇ 'ਚ 1.75 ਘੰਟਿਆਂ ਦਾ ਇਹ ਨਾਟਕ ਹੈ।
ਓਕੇ।
ਸ਼ੁਰੂ ਤੋਂ ਲੈ ਕੇ ਐਂਡ ਤੱਕ ਹਾਸਾ ਹੀ ਹੈ।
ਜੀ।
ਹੱਸਣਾ ਹੀ ਹੈ ਬਸ। ਮੈਂ ਕਹਿੰਦਾ ਵੀ ਇੱਕ ਮਿੰਟ ਵੀ, ਤੁਹਾਨੂੰ ਅੱਜ ਕੱਲ੍ਹ ਟੈਨਸ਼ਨਾਂ ਨੇ ਸਾਰਿਆਂ ਨੂੰ।
ਜੀ, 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 ਜੀ।
ਹਰੇਕ ਬੰਦਾ ਸਟ੍ਰੈਸ 'ਚ ਹੈ, ਪਰ ਇਹ ਜਦੋਂ ਨਾਟਕ ਦੇਖ ਲੂਗਾ, ਨਾਲੇ ਇੱਕ ਬਹੁਤ ਵੱਡਾ ਮੈਸੇਜ ਹੈ, ਫੈਮਿਲੀ ਸ਼ੋਅ ਹੈ, ਫੈਮਲੀਆਂ ਦੇ ਦੇਖਣ ਵਾਲਾ।
ਜੀ।
ਮੈਂ ਬੇਨਤੀ ਕਰਦਾ ਵੀ ਬੱਚੇ ਜ਼ਰੂਰ ਆਉਣ। ਜ਼ੈਲਦਾਰਨੀ ਆ ਗਈ ਤਾਂ ਲੜਾਈ ਤਾਂ ਸਾਡੀ ਪੱਕੀ ਹੀ ਆ।
ਜੀ, ਜੀ।
ਉਹਦਾ ਡਾਇਲੌਗ ਬਹੁਤ ਮਸ਼ਹੂਰ ਹੈ, ਕਹਿੰਦੀ, "ਅੱਛਾ ਅੜਿਆ, ਜੇ ਮੈਂ ਮਾੜੀ ਆਂ, ਮੈਂ ਰੰਡੀ ਹੋਵਾਂ, ਜੇ ਤੂੰ ਮਾੜਾ ਹੈ, ਰੱਬ ਤੈਨੂੰ ਚੱਕੇ।" ਦੋਨੋਂ ਆ। ਪਿਛਲੀ ਵਾਰ ਅਸੀਂ ਗਏ ਸੀ ਟੋਰਾਂਟੋ, ਉੱਥੇ ਇੱਕ ਬੀਬੀ ਨੇ, ਬੁੜੀ ਸੀ ਵਿਚਾਰੀ, ਨੇ ਪਹਿਲੀ ਟਿਕਟ ਖਰੀਦੀ। ਉਹਦੀ ਹੱਸਦੀ ਹੱਸਦੀ ਦੀ ਮੌਤ ਹੋਈ ਉਹਦੀ।
ਅੱਛਾ।
70 ਸਾਲ ਦੀ ਸੀਗੀ ਉੱਥੇ ਹੀ, ਤੇ ਸਾਨੂੰ ਸ਼ੋਅ ਫਿਰ ਉਹ ਲੈ ਗਏ ਸੀ ਹਸਪੀਟਲ, ਉਹਨੂੰ ਲੈ ਗਏ ਤੇ ਉਹ ਤੋਂ ਬਾਅਦ ਡੈਥ ਹੋਈ ਉਹਦੀ।
ਜੀ।
ਅਟੈਕ ਆ ਗਿਆ ਸੀ ਉਸ ਨੂੰ ਹੱਸ ਹੱਸ ਕੇ।
ਮਤਲਬ ਹੁਣ ਮੈਂ ਇਹ ਕਹਿ ਸਕਦਾ ਕਿ ਥੋੜ੍ਹਾ ਜਿਹਾ ਭਾਈ ਆਪਣਾ ਇੰਤਜ਼ਾਮ ਵੀ ਕਰਕੇ ਆਈਓ, ਐਂ ਵੀ ਹੋ ਜਾਂਦਾ ਹੈ।
ਵੈਸੇ ਬੇਨਤੀ ਕਰਦਾ ਵੀ ਪੂਰੀ ਫੈਮਿਲੀ ਨੂੰ ਲੈ ਕੇ ਆਇਓ, ਬੱਚਿਆਂ ਨੂੰ ਲੈ ਕੇ ਆਇਓ, ਬਜ਼ੁਰਗਾਂ ਨੂੰ ਵੀ ਲੈ ਕੇ ਆਇਓ, ਕਿਉਂਕਿ ਫੈਮਿਲੀ ਸ਼ੋਅ ਹੈ। ਇੱਕ ਵੀ ਇਹਦੇ 'ਚ ਇਸ ਤਰ੍ਹਾਂ ਦਾ ਸ਼ਬਦ ਨਹੀਂ ਹੈਗਾ ਵੀ ਜਿਹੜਾ ਨਾ ਸੁਣਨ ਯੋਗ ਹੋਵੇ, ਕਿਉਂਕਿ ਬਹੁਤ ਵੱਡਾ ਮੈਸੇਜ ਵੀ ਹੈ। ਮੈਸੇਜ ਹੈ ਵੀ ਫੈਮਲੀਆਂ ਨੂੰ ਪਿਆਰ ਨਾਲ ਰਹਿਣਾ ਚਾਹੀਦਾ ਹੈ, ਵੀ ਮੀਆਂ ਬੀਬੀ ਨੂੰ ਵੀ ਪਿਆਰ ਨਾਲ ਰਹਿਣਾ ਚਾਹੀਦਾ ਹੈ। ਬੱਚਿਆਂ ਦੀ ਬਹੁਤ ਵੱਡਾ ਇੱਕ ਮੈਸੇਜ ਹੈ ਬੱਚਿਆਂ ਵਾਸਤੇ ਵੀ, ਵੀ ਆਪਣੇ ਬੱਚਿਆਂ ਨੂੰ ਟਾਈਮ ਦਿਓ, ਬੱਚਾ ਕਦੇ ਵੀ ਨਹੀਂ ਵਿਗੜਦਾ।
Welcome to Recent Times. ਮੈਂ ਮਾਮੂਨ ਰਸ਼ੀਦ ਅੱਜ ਫੇਰ ਇੱਕ ਖਾਸ ਮਹਿਮਾਨ ਦੇ ਨਾਲ ਹਾਜ਼ਰ ਹਾਂ। ਅੱਜ ਸਾਡੇ ਨਾਲ ਜੋ ਸ਼ਖਸੀਅਤ ਨੇ, ਉਹਨਾਂ ਨੂੰ ਕਿਸੇ ਮਤਲਬ ਇੰਟਰੋਡਕਸ਼ਨ ਦੀ ਕੋਈ ਜ਼ਰੂਰਤ ਹੈ ਨਹੀਂ, ਤੁਸੀਂ ਦੇਖ ਕੇ ਪਹਿਚਾਣ ਹੀ ਲਿਆ ਹੋਣਾ। ਗੁਰਚੇਤ ਭਾਜੀ ਸਾਡੇ ਨਾਲ ਹੈ ਔਰ ਇਹਨਾਂ ਦਾ ਇੱਕ ਡਰਾਮਾ, ਮੈਂ ਕਹੂੰਗਾ ਪੋਸਟਰ ਦੇ ਉੱਪਰ ਇੱਕ ਵਾਰ ਤੁਸੀਂ ਕੈਮਰਾ ਘੁਮਾ ਦਿਓ ਥੋੜ੍ਹਾ।
Tension free.
Tension free drama ਜੋ ਇਹਨਾਂ ਦਾ ਆ ਰਿਹਾ ਹੈ ਔਰ ਮਲੇਰਕੋਟਲੇ ਦੇ ਵਿੱਚ ਜਿਹੜਾ ਹੈਗਾ ਇਹ ਮਤਲਬ ਆ ਰਹੇ ਹਨ, ਭਾਜੀ ਆ ਰਹੇ ਹਨ ਆਪਣੀ ਟੀਮ ਦੇ ਨਾਲ। ਡੇਟ ਹੈ 14 ਦਸੰਬਰ। ਬਾਕੀ ਅੱਗੇ ਦੀ ਡਿਟੇਲ ਆਪਾਂ ਲੈਂਦੇ ਹਾਂ ਗੁਰਚੇਤ ਭਾਜੀ ਤੋਂ ਔਰ ਦੋ ਚਾਰ ਸੁਣਾਂਗੇ ਵੀ ਹਾਸੇ ਵਾਲੀਆਂ ਗੱਲਾਂ ਭਾਜੀ ਤੋਂ। ਭਾਜੀ, ਸਭ ਤੋਂ ਪਹਿਲਾਂ welcome ਜੀ ਮੇਰੇ ਚੈਨਲ Recent Times.
ਸਤਿ ਸ਼੍ਰੀ ਅਕਾਲ, ਅਸਲਾਮ ਅਲੈਕਮ ਸਾਰਿਆਂ ਨੂੰ ਜੀ। ਮੈਂ ਕਿਹਾ ਵੀ 14 ਤਰੀਕ ਨੂੰ ਜਿਹੜਾ ਸਾਡਾ ਨਾਟਕ ਹੈ ਇਹ, ਟੈਨਸ਼ਨ ਫਰੀ।
ਜੀ। ਜੀ।
Family 420 tension free, ਜਿਹੜਾ ਅਸੀਂ ਟੈਗੋਰ ਥੀਏਟਰ 'ਚ ਕੀਤਾ, ਬਾਬਾ ਫਰੀਦ ਦੇ ਮੇਲੇ ਤੇ, ਸਮਰਾਲੇ ਕੀਤਾ, ਯੂਨੀਵਰਸਿਟੀ ਕੀਤਾ, ਤੇ ਹੁਣ ਪੂਰੇ ਵਰਲਡ 'ਚ ਲੈ ਕੇ ਜਾ ਰਹੇ ਹਾਂ ਇਹਨੂੰ। ਯਾਨੀ ਕਿ ਵੀ ਜਿਹੜੀ ਸ਼ੁਰੂਆਤ ਆ ਸਾਡੀ ਟਿਕਟਾਂ ਤੋਂ, ਉਹ ਮਲੇਰਕੋਟਲੇ ਦੇ ਵਿੱਚੋਂ ਸ਼ੁਰੂ ਹੋ ਰਹੀ ਹੈ।
ਜੀ।
ਕੈਨੇਡਾ, ਅਮਰੀਕਾ, ਆਸਟ੍ਰੇਲੀਆ, ਪੂਰੇ ਵਰਲਡ 'ਚ ਲੈ ਕੇ ਜਾਣਾ ਇਹ ਜਿਹੜਾ ਨਾਟਕ ਹੈ, ਕਿਉਂਕਿ ਇਹਦੇ 'ਚ 1.75 ਘੰਟਿਆਂ ਦਾ ਇਹ ਨਾਟਕ ਹੈ।
ਓਕੇ।
ਸ਼ੁਰੂ ਤੋਂ ਲੈ ਕੇ ਐਂਡ ਤੱਕ ਹਾਸਾ ਹੀ ਹੈ।
ਜੀ।
ਹੱਸਣਾ ਹੀ ਹੈ ਬਸ। ਮੈਂ ਕਹਿੰਦਾ ਵੀ ਇੱਕ ਮਿੰਟ ਵੀ, ਤੁਹਾਨੂੰ ਅੱਜ ਕੱਲ੍ਹ ਟੈਨਸ਼ਨਾਂ ਨੇ ਸਾਰਿਆਂ ਨੂੰ।
ਜੀ, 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 ਜੀ।
ਹਰੇਕ ਬੰਦਾ ਸਟ੍ਰੈਸ 'ਚ ਹੈ, ਪਰ ਇਹ ਜਦੋਂ ਨਾਟਕ ਦੇਖ ਲੂਗਾ, ਨਾਲੇ ਇੱਕ ਬਹੁਤ ਵੱਡਾ ਮੈਸੇਜ ਹੈ, ਫੈਮਿਲੀ ਸ਼ੋਅ ਹੈ, ਫੈਮਲੀਆਂ ਦੇ ਦੇਖਣ ਵਾਲਾ।
ਜੀ।
ਮੈਂ ਬੇਨਤੀ ਕਰਦਾ ਵੀ ਬੱਚੇ ਜ਼ਰੂਰ ਆਉਣ, ਕਿਉਂਕਿ ਇਹਦੇ 'ਚ ਬਹੁਤ ਵੱਡੀ ਇੱਕ ਸਿੱਖਿਆ ਵੀ ਮਾਂ-ਬਾਪ ਅੱਜ ਕੱਲ੍ਹ ਆਪਣੇ ਬੱਚਿਆਂ ਨੂੰ ਟਾਈਮ ਨਹੀਂ ਦਿੰਦੇ, ਤਾਂ ਹੀ ਬੱਚੇ ਵਿਗੜਦੇ ਨੇ।
ਜੀ, ਜੀ। ਜੀ, ਜੀ। ਜੀ।
ਉਹਦੇ 'ਚ ਸਾਰਾ ਦਿਖਾਇਆ ਹੋਇਆ ਕਿਵੇਂ ਘਰ ਦੀ ਨੋਕ ਝੋਕ, ਮੀਆਂ ਬੀਬੀ ਦੀ ਨੋਕ ਝੋਕ, ਉਹ ਤਾਂ ਜ਼ਰੂਰੀ ਹੋਣੀ ਹੈ। ਜਦੋਂ ਮੇਰੇ ਨਾਲ ਉਹ ਆ ਗਈ ਨਾ ਜ਼ੈਲਦਾਰਨੀ, ਜ਼ੈਲਦਾਰਨੀ ਆ ਗਈ ਤਾਂ ਲੜਾਈ ਤਾਂ ਸਾਡੀ ਪੱਕੀ ਹੀ ਆ।
ਉਹਦਾ ਡਾਇਲੌਗ ਬਹੁਤ ਮਸ਼ਹੂਰ ਹੈ, ਕਹਿੰਦੀ ਅੱਛਾ ਅੜਿਆ ਜੇ ਮੈਂ ਮਾੜੀ ਆਂ ਮੈਂ ਰੰਡੀ ਹੋਵਾਂ, ਜੇ ਤੂੰ ਮਾੜਾ ਰੱਬ ਤੈਨੂੰ ਚੱਕੇ। ਦੋਨੇ ਪਾਸੇ ਆਪ ਬਚ ਗਈ,
ਮਤਲਬ one in hand one in both, ਮਤਲਬ ਜਿੱਧਰ ਮਰਜ਼ੀ ਹੋ ਜਾਵੇ।
ਜਿੱਧਰ ਮਰਜ਼ੀ ਹੋ ਜੇ। ਸੋ ਸਾਰੇ ਆਰਟਿਸਟ ਨੇ, ਬਹੁਤ ਵਧੀਆ ਆਰਟਿਸਟ ਨੇ ਜਿਹੜੇ ਇਹਦੇ ਵਿੱਚ ਆਪਣਾ ਕਲਚਰ ਵੀ ਹੈ ਔਰ ਫੈਮਲੀਆਂ ਨੂੰ ਵੀ ਕਿਸ ਤਰ੍ਹਾਂ ਪਿਆਰ ਨਾਲ ਰਹਿਣਾ ਚਾਹੀਦਾ। ਜਿੱਥੇ ਵੀ ਆਪਾਂ ਪਿਆਰ ਨਾਲ ਰਹਾਂਗੇ ਉੱਥੇ ਟੈਨਸ਼ਨ ਕਦੇ ਨਹੀਂ ਆਊਗੀ।
ਜੀ ਜੀ ਜੀ।
ਵੈਸੇ ਇਹ 'ਚ ਇਹ ਵੀ ਹੈ ਵੀ ਆਪਦੀ ਟੈਨਸ਼ਨ ਚਾਹੇ ਕਟਰੀਨਾ ਕੈਫ ਵਰਗੀ ਹੋਵੇ, ਟੈਨਸ਼ਨ ਦੂਜੇ ਦੀ ਸੋਹਣੀ ਲੱਗਦੀ ਹੈ।
ਲਓ ਜੀ, ਟੈਨਸ਼ਨ ਭਾਜੀ ਦਾ ਸਮਝ ਹੀ ਗਿਆ ਹੋਵੋਗੇ ਇਸ਼ਾਰਾ ਕਿ ਕਿੱਧਰ ਨੂੰ ਹੈ।
ਟੈਨਸ਼ਨ ਘਰ ਵਾਲੀ ਆ, ਘਰ ਵਾਲੀ ਹੈ ਟੈਨਸ਼ਨ, ਸਭ ਤੋਂ ਵੱਡੀ ਟੈਨਸ਼ਨ ਜਿਹੜੀ ਹੈ ਘਰ ਵਾਲੀ ਹੈ। ਮੈਨੂੰ ਕਿਵੇਂ ਕਿਵੇਂ ਟੈਨਸ਼ਨਾਂ ਦਿੰਦੀ ਹੈ, ਕਿਵੇਂ ਉਹਨੂੰ ਮੈਂ ਟੈਨਸ਼ਨਾਂ ਦਿੰਦਾ, ਤੇ ਕਿਵੇਂ ਇਹ 'ਚ ਰੋਡੂ ਵੀ ਹੈ, ਕਮਲ ਰਾਜਪਾਲ ਹੈ ਮੁੰਡਾ, ਜੌਨ ਵੀ ਕੰਮ ਕਰ ਰਿਹਾ, ਸਾਰੇ ਜਿੰਨੇ ਵੀ ਥੀਏਟਰ ਦੇ ਥੰਮ ਨੇ ਸਾਰੇ ਜਿਹੜੇ ਇਹਦੇ 'ਚ 6 ਕਲਾਕਾਰ ਨੇ, ਪਰ ਤੁਹਾਨੂੰ ਸਟੇਜ ਤੇ ਐਂ ਲੱਗਣਗੇ ਵੀ ਪਤਾ ਨਹੀਂ ਕਿੰਨੇ ਕਲਾਕਾਰ ਨੇ, ਬੰਨ ਸਬੰਨੇ ਰੂਪ ਚ ਆਉਣਗੇ।
ਜੀ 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 ਜੀ।
ਹਾਂਜੀ, ਬਹੁਤ ਕਾਮੇਡੀ ਹੈ ਤੇ ਥੋੜਾ ਬਹੁਤਾ ਤਵਾ ਵੀ ਹੈ ਹਰ ਚੀਜ਼ ਤੇ, ਜਦੋਂ ਜਿਵੇਂ ਅਸੀਂ ਲਾਉਣੇ ਪਖੰਡ ਪਖੰਡੀ ਬਾਬਿਆਂ ਤੇ ਵੀ ਹੈ।
ਹੂੰ। ਜੀ ਜੀ
ਸੋ ਪੂਰਾ ਇੱਕ ਫੈਮਿਲੀ ਸ਼ੋਅ ਹੈ। ਫੈਮਿਲੀ ਸ਼ੋਅ ਹੈ ਜਿਹੜਾ ਉਹ ਫਿਰ ਫੈਮਲੀਆਂ ਨਾਲ ਹੀ ਹੋਣਾ।
ਜੀ
ਅਸੀਂ ਕੈਨੇਡਾ ਅਮਰੀਕਾ ਸਾਰੇ ਜਾਂਦੇ ਹਾਂ, ਸਾਨੂੰ ਤਿੰਨ ਪੀੜ੍ਹੀਆਂ ਦੇਖਣ ਆਉਂਦੀਆਂ ਨੇ, ਜਿਵੇਂ ਦਾਦਾ, ਉਹਦਾ ਬੇਟਾ, ਉਹਦੇ ਪੋਤੇ, ਹੈ ਨਾ।
ਜੀ ਜੀ। ਉਹ ਤਾਂ ਜੀ ਜੀ
ਤਿੰਨ ਸ਼ੋਅ ਤਾਂ ਹੀ ਸਾਡੇ ਸੋਲਡ ਆਊਟ ਹੁੰਦੇ ਨੇ ਜਿੰਨੇ ਵੀ ਸ਼ੋਅ ਨੇ ਸਾਡੇ ਅੱਜ ਤੱਕ। ਮੈਨੂੰ ਲੱਗਦਾ ਵੀ ਬਾਹਰ ਅਸੀਂ ਸ਼ੋਅ ਕਰਦੇ ਹਾਂ, ਇੱਕ ਵੀ ਕੁਰਸੀ ਕਦੇ ਖਾਲੀ ਨਹੀਂ ਰਹੀ।
ਜੀ।
ਆ ਪਿਛਲੀ ਵਾਰ ਅਸੀਂ ਗਏ ਸੀ ਟੋਰਾਂਟੋ, ਉੱਥੇ ਇੱਕ ਬੀਬੀ ਨੇ, ਬੁੜੀ ਸੀ ਵਿਚਾਰੀ ਨੇ ਪਹਿਲੀ ਟਿਕਟ ਖਰੀਦੀ, ਉਹਦੀ ਹੱਸਦੀ ਹੱਸਦੀ ਦੀ ਮੌਤ ਹੋਈ ਉਹਦੀ।
ਹੂੰ। ਅੱਛਾ
70 ਸਾਲ ਦੀ ਸੀਗੀ ਉੱਥੇ। ਤੇ ਸਾਨੂੰ ਸ਼ੋਅ ਫਿਰ ਉਹ ਲੈ ਗਏ ਤੇ ਹਸਪੀਟਲ ਉਹਨੂੰ ਲੈ ਗਏ ਤੇ ਉਹ ਤੋਂ ਬਾਅਦ ਡੈਥ ਹੋਈ ਉਹਦੀ, ਅਟੈਕ ਆ ਗਿਆ ਸੀ ਉਸ ਨੂੰ ਹੱਸ ਹੱਸ ਕੇ।
ਜੀ। ਮਤਲਬ ਹੁਣ ਮੈਂ ਇਹ ਕਹਿ ਸਕਦਾ ਕਿ ਥੋੜਾ ਜਿਹਾ ਭਾਈ ਆਪਣਾ ਇੰਤਜ਼ਾਮ ਵੀ ਕਰਕੇ ਆਈਓ, ਐ ਵੀ ਹੋ ਜਾਂਦਾ ਹੈ ਕਿਉਂਕਿ ਸ਼ੋਅ ਜਿਹੜਾ
ਤੁਸੀਂ ਲੈ ਆਇਓ ਜਿਨ੍ਹਾਂ ਨੂੰ ਦਿਲ ਦੀ ਬਿਮਾਰੀ ਹੈ ਨਾ, ਡਾਕਟਰ ਸਾਹਿਬ ਹੋਣਗੇ ਉੱਥੇ,
ਉਹ ਵੈਸੇ ਵੀ ਆਪਾਂ ਜਿਹੜਾ ਡਾਕਟਰ ਸਾਹਿਬ ਦੇ ਕਲੀਨਿਕ 'ਚ ਬੈਠੇ ਆ, ਡਾਕਟਰ ਸ਼ਾਹਿਦ ਦੇ ਕਲੀਨਿਕ ਦੇ ਵਿੱਚ ਇੱਥੇ ਹੀ ਭਾਜੀ ਆਏ ਹੋਏ ਨੇ, ਇੱਥੇ ਹੀ ਆਪਾਂ ਇੰਟਰਵਿਊ ਕਰ ਰਹੇ ਹਾਂ। ਮੈਂ ਇਹ ਕਹਿਣਾ ਵੀ ਜੇ ਤਾਂ ਭਾਈ ਗੋਲੀ ਹੈਗੀ ਅਵੇਲੇਬਲ ਤੁਹਾਡੇ ਕੋਲ ਤਾਂ ਠੀਕ ਹੈ, ਨਹੀਂ ਅਦਰਵਾਈਜ਼ ਇੱਕ ਵਾਰ ਇਹਨਾਂ ਨੂੰ ਮਿਲ ਕੇ ਲੈ ਲਿਓ।
ਤੁਸੀਂ ਨਾਲ ਲੈ ਜਾਣਗੇ, ਸ਼ੋਅ ਤੇ ਆਉਣਗੇ ਤਾਂ ਸਹੀ। ਸੋ ਵੀ ਚਲੋ ਕਹਿਣ ਦਾ ਬਾਬਾ ਹੱਸਣਾ ਜ਼ਰੂਰੀ ਹੈ ਸਿਹਤ ਵਾਸਤੇ, ਹੱਸਣ ਦੇ ਨਾਲ ਕਿੰਨੀਆਂ ਬਿਮਾਰੀਆਂ ਦੂਰ ਹੁੰਦੀਆਂ ਨੇ। ਵੀ ਭਾਵੇਂ ਹੋਰ ਜਿੱਡੀ ਮਰਜ਼ੀ ਬਿਮਾਰੀ ਹੋਵੇ, ਪਰ ਟੈਨਸ਼ਨ ਤੋਂ ਵੱਡੀ ਕੋਈ ਬਿਮਾਰੀ ਨਹੀਂ, ਕਿਉਂਕਿ ਟੈਨਸ਼ਨ ਦਾ ਇਲਾਜ ਬਸ ਸਾਡੇ ਕੋਲ ਹੀ ਹੈ।
ਜੀ ਜੀ ਜੀ। ਬਿਲਕੁਲ ਜੀ।
ਅਸੀਂ ਸਾਰੇ ਮਲੇਰਕੋਟਲੇ ਨੂੰ ਟੈਨਸ਼ਨ ਫਰੀ ਕਰ ਦਾਂਗੇ।
ਜੀ।
ਹਾਂਜੀ
ਬਾਕੀ ਗੁਰਚੇਤ ਭਾਜੀ, ਇੱਕ ਹੋਰ ਮੈਂ ਗੱਲ ਇਹ ਪੁੱਛੂੰਗਾ ਕਿ ਸ਼ੁਰੂਆਤ ਤੁਸੀਂ ਕਹਿੰਦੇ ਹੋ ਤੇ ਸ਼ੁਰੂਆਤ ਤੁਸੀਂ ਮਲੇਰਕੋਟਲੇ ਤੋਂ ਕਰ ਰਹੇ ਹੋ, ਤਾਂ ਮਲੇਰਕੋਟਲਾ ਹੀ ਕਿਉਂ ਚੂਜ਼ ਕੀਤਾ ਜੀ?
ਹਾਂਜੀ। ਇੱਥੇ ਸਾਡੇ ਬਹੁਤ ਮੁਹੱਬਤ ਹੈ ਜੀ, ਕਿਉਂਕਿ ਅਸੀਂ ਪਾਕਿਸਤਾਨ ਵੀ ਜਾਂਦੇ ਰਹਿੰਦੇ, ਇੱਥੇ ਮੇਰੀ ਸਤਾਰ ਬਾਈ ਨਾਲ ਵੀ ਬਹੁਤ ਮੁਹੱਬਤ ਹੈ, ਬੜੇ 25-30 ਸਾਲਾਂ ਦਾ ਸਾਡਾ ਪਿਆਰ ਹੈ।
ਜੀ।
ਤੇ ਬਾਕੀ ਇਹ ਮੁੰਡਿਆਂ ਨੇ ਜਦੋਂ ਕਿਹਾ, ਕਹਿੰਦੇ ਵੀ ਅਸੀਂ ਸ਼ੋਅ ਕਰਾਉਣਾ, ਪਹਿਲਾਂ ਰਾਣੇ ਦਾ ਸ਼ੋਅ ਕਰਵਾਉਂਦੇ ਰਹੇ ਨੇ।
ਓਕੇ।
ਮੈਂ ਕਿਹਾ ਤੁਹਾਨੂੰ ਜ਼ਿੰਦਗੀ 'ਚ ਘਾਟੇ ਨਹੀਂ ਪੈਣ ਦਿੰਦੇ ਹੈਗੇ ਵੀ ਕਿਤੇ ਕਿਤੇ ਐ ਨਹੀਂ ਹੋਊਗਾ, ਕਿਉਂਕਿ ਸਾਨੂੰ ਪਿਆਰ ਕਰਨ ਵਾਲੇ ਲੋਕਾਂ ਦਾ ਸਾਨੂੰ ਪਤਾ ਹੈ ਜੀ।
ਜੀ।
ਅਸੀਂ ਕਿਉਂਕਿ ਅਸੀਂ ਹੱਕ ਸੱਚ ਤੇ ਖੜਦੇ ਹਾਂ ਹਮੇਸ਼ਾ ਹੀ, ਹਨਾ, ਹੱਕ ਸੱਚ ਦੀ ਗੱਲ ਕਰਦੇ ਹਾਂ। ਮਲੇਰਕੋਟਲੇ ਨਾਲ ਤਾਂ ਸਾਡਾ ਖਾਣ ਕਰਕੇ ਵੀ ਬਹੁਤ ਸੰਬੰਧ ਹੈ ਜੀ।
ਮਲੇਰਕੋਟਲੇ ਨਾਲ ਬਹੁਤ ਸੰਬੰਧ ਨੇ। ਸਤਾਰ ਭਾਜੀ ਹੋ ਗਿਆ, ਮੋਹਨ ਲਾਲ ਵੈਦ ਜੀ ਹੋ ਗਏ। ਮੋਹਨ ਲਾਲ ਵੈਦ ਜੀ ਸਾਡੇ ਬਹੁਤ ਅਜ਼ੀਜ਼ ਨੇ ਜੀ, ਤੇ ਬਾਕੀ ਸਾਰਾ ਮਲੇਰਕੋਟਲਾ ਹੀ ਅਜ਼ੀਜ਼ਾਂ ਦਾ।
ਇਹ ਤਾਂ ਹੈ ਜੀ। ਜੋ ਫੈਨ ਫੋਲੋਇੰਗ ਹੈ ਭਾਜੀ ਦੀ, ਬਹੁਤ ਜ਼ਬਰਦਸਤ ਫੈਨ ਫੋਲੋਇੰਗ ਹੈ। ਮੈਂ ਇੱਕ ਹੋਰ ਗੱਲ ਦੱਸ ਦਵਾਂ, ਕੱਲਾ ਸਿਰਫ ਔਰ ਸਿਰਫ ਆਪਾਂ ਇੰਡੀਆ ਦੀ ਔਰ ਪੰਜਾਬ ਦੀ, ਜਿਹੜਾ ਚੜ੍ਹਦਾ ਪੰਜਾਬ ਹੈ ਉੱਥੇ ਦੀ ਗੱਲ ਨਹੀਂ ਕਰ ਰਿਹਾ, ਮੈਂ ਲਹਿੰਦੇ ਪੰਜਾਬ ਦੀ ਵੀ ਗੱਲ ਕਰ ਰਿਹਾ। ਮੈਂ ਤੁਹਾਨੂੰ ਇੱਕ ਗੱਲ ਦੱਸਦਾਂ, ਮੇਰੇ ਆਪਣੇ ਖੁਦ ਦੇ ਰਿਸ਼ਤੇਦਾਰ ਉੱਧਰ ਹੈ, ਉਹ ਜਿਹੜੇ ਅਕਸਰ ਗੱਲ ਕਰਦੇ ਰਹਿੰਦੇ ਆ ਤੇ ਭਾਜੀ ਉਹ ਫੈਮਿਲੀ ਵਾਲੇ ਭਾਜੀ ਨੂੰ ਕਦੇ ਮਿਲੇ ਹੋ? ਅੱਜ ਮੇਰਾ ਖਿਆਲ ਹੈ ਵੀਡੀਓ ਜਦੋਂ ਇਹ ਅਪਲੋਡ ਹੋਣੀ ਹੈ ਤਾਂ ਉਹਨਾਂ ਨੂੰ ਹੋਰ ਖੁਸ਼ੀ ਹੋਣੀ ਹੈ ਕਿ ਭਾਜੀ ਨਾਲ ਹੈ।
ਬਾਹਰ ਪਾਕਿਸਤਾਨ ਨਾਲ ਤਾਂ ਨਾ ਜਾਣੀ ਕਿ ਵੀ ਉੱਥੇ ਕਹਿੰਦੇ ਨੇ ਨਾ ਵੀ ਤੁਸੀਂ ਵੀ ਆਪਣੇ ਵਾਲੇ ਜਿਹੜੇ ਸਿਆਸਤਦਾਨ ਨੇ ਉਹ ਨਹੀਂ ਇਹ ਚੀਜ਼ਾਂ ਆਪਾਂ ਨੂੰ ਮਿਲਣ ਦਿੰਦੇ। ਕਲਾਕਾਰ ਦਾ ਕੰਮ ਹੁੰਦਾ ਜੋੜਨਾ।
ਜੀ ਜੀ।
ਅਸੀਂ ਜੋੜ ਰਹੇ ਹਾਂ ਦੋਨਾਂ ਮੁਲਕਾਂ 'ਚ ਦੀ ਸਾਂਝ ਵਧਾ ਰਹੇ ਹਾਂ। ਸਾਡੀ ਫਿਲਮ ਆਈ ਸੀ ਸਾਂਝਾ ਪੰਜਾਬ, ਸਾਂਝੇ ਪੰਜਾਬ ਦੇ ਵਿੱਚ ਇਹੀ ਦਿਖਾਇਆ ਵੀ ਕਿੱਦਾਂ ਹਨਾ ਉਹਦੀ ਮਦਦ ਕਰਦੇ ਨੇ। ਉਧਰ ਤਾਂ ਜੀ ਜੀਦੇ ਦੀ ਲੱਸੀ, ਜਿੱਥੇ ਵੀ ਅਸੀਂ ਗਏ ਸਾਡਾ ਇੱਕ ਵੀ ਪੈਸਾ ਨਹੀਂ ਕਦੇ ਕਿਸੇ ਨੇ ਲਿਆ।
ਅੱਛਾ।
ਕਦੇ ਸਾਤੋਂ ਹੁਣ ਫਿਲਮ ਬਣਾ ਕੇ ਆਇਆ ਉਧਰ, ਸਾਡਾ ਕੋਈ ਖਰਚਾ ਨਹੀਂ ਆਇਆ। ਸਾਡੇ ਉਹ ਰਸ਼ੀਦ ਮਹਿਮੂਦ ਸਾਹਿਬ ਨੇ ਜਿਨ੍ਹਾਂ ਨੇ ਇਹਦੇ 'ਚ ਕੰਮ ਕੀਤਾ ਸਾਡੀ ਫਿਲਮ 'ਚ, ਮੈਂ ਉਹਨਾਂ ਨੂੰ ਪੈਸੇ ਦੇਣ ਲੱਗਿਆ, ਮੈਂ ਕਿਹਾ ਮੈਨੂੰ ਹੱਥ ਬੰਨ੍ਹ ਕੇ ਖੜ ਗਏ, ਕਹਿੰਦੇ ਗੁਰਚੇਤ ਤੁਸੀਂ ਨਫ਼ਰਤਾਂ ਖਤਮ ਕਰ ਰਹੇ ਹੋ, ਅੱਗ ਬੁਝਾਉਣ 'ਚ ਚਿੜੀ ਦਾ ਹਿੱਸਾ ਨਹੀਂ ਪੈ ਸਕਦਾ।
ਆਏ ਹਾਏ, ਕਿਆ ਬਾਤ ਹੈ।
ਅੱਖਾਂ 'ਚੋਂ ਪਾਣੀ ਆ ਗਿਆ ਸੀਗਾ। ਤੇ ਬਹੁਤ ਲੋਕ ਮੁਹੱਬਤ ਕਰਦੇ ਨੇ ਜੀ, ਜਿੱਥੇ ਵੀ ਜਾਂਦੇ ਹਾਂ। ਮੈਂ ਚੱਕ ਪੰਜ ਵਾਲੇ ਸਾਡੇ ਉਹ ਰਾਣਾ ਜਲੀਲ ਜੀ, ਉਹ ਬਹੁਤ ਸਾਨੂੰ ਪਿਆਰ ਕਰਦੇ ਨੇ। ਰਾਣਾ ਜਵੇਦ, ਉਹ ਸਾਨੂੰ ਬੜਾ ਪਿਆਰ ਕਰਦੇ ਨੇ। Nasir dhillon ਭਾਜੀ ਹੋਏ, ਸਾਰੇ ਜਿੰਨੇ ਵੀ ਨੇ, ਮੈਂ ਕਹਿੰਦਾ ਵੀ ਸਾਨੂੰ ਲੱਗਦਾ ਹੀ ਨਹੀਂ ਹੈਗਾ। ਅਸੀਂ ਉੱਧਰ ਜਾ ਕੇ ਉਹੀ ਕਲਚਰ ਦੇਖਦੇ ਹਾਂ, ਰਜਾਈਆਂ 'ਚ ਪੈਂਦੇ ਹੁੰਦੇ ਹਾਂ 16 ਦਰੀ 'ਚ, ਬੜਾ ਵਧੀਆ ਲੱਗਦਾ ਉੱਧਰ, ਬਹੁਤ ਚੰਗੇ ਲੋਕ ਨੇ।
ਮੈਂ ਦੇਖੀ ਇਹ ਵੀਡੀਓ ਤੁਹਾਡੀ, ਤੁਸੀਂ 12 ਦਰੀ ਤਾਂ ਬੜੀ ਮਤਲਬ ਅਸੀਂ ਸੁਣੀ ਸੀ, 14 ਦਰੀ ਤੁਹਾਨੂੰ ਦਿਖਾਈ ਹੈ।
16 ਦਰੀ।
16 ਦਰੀ, 16 ਦਰੀ ਦਿਖਾਈ ਹੈ ਜੀ।
16 ਦਰੀ ਹੈ, 16 ਦਰੀ।
ਬਾਕੀ ਜੋ ਵੀਡੀਓ ਅਪਲੋਡ ਹੋ ਜਾਣੀ ਹੈ, ਵੀਡੀਓ ਨਾ ਸਿਰਫ ਇਸ ਪੰਜਾਬ ਦੇ ਵਿੱਚ ਬਲਕਿ ਪਾਕਿਸਤਾਨੀ ਪੰਜਾਬ ਦੇ ਵਿੱਚ ਚੱਲਣ ਦੀ ਪੂਰੀ ਉਮੀਦ ਹੈ, ਕਿਉਂਕਿ ਭਾਜੀ ਨੇ ਸ਼ੇਅਰ ਕਰਨੀ ਹੈ ਤੇ ਉਸ ਤੋਂ ਬਾਅਦ ਇਹਨਾਂ ਦੇ ਚਾਹਣ ਵਾਲੇ ਜਿੱਥੇ ਜਿੱਥੇ ਵੀ ਹੈਗੇ ਉਹ ਕਰਨਗੇ। ਹੁਣ ਇੱਕ ਆਪਾਂ ਅਪੀਲ ਲੈਂਦੇ ਹਾਂ, ਦੇਖੋ ਮਲੇਰਕੋਟਲੇ ਦੇ ਵਿੱਚ ਆਏ ਨੇ, ਇਹ ਮਾਣ ਕਰਦੇ ਨੇ ਕਿ ਮਲੇਰਕੋਟਲੇ ਦੇ ਵਿੱਚ ਬਹੁਤ ਬੰਦੇ ਪਿਆਰ ਕਰਨ ਵਾਲੇ ਨੇ, ਔਰ ਇਸ ਮਾਣ ਨੂੰ ਸਤਿਕਾਰ ਦੇਣ ਦੀ ਜ਼ਿੰਮੇਵਾਰੀ ਵੀ ਮਲੇਰਕੋਟਲੇ ਵਾਲਿਆਂ ਦੀ ਹੈ ਕਿ ਅਸੀਂ 14 ਤਰੀਕ ਨੂੰ ਹੁੰਮ ਹੁਮਾ ਕੇ ਜਾਈਏ। ਔਰ ਆਪਾਂ ਭਾਜੀ ਤੋਂ ਪੁੱਛ ਵੀ ਲੈਣਾ, ਸਰ ਸਾਨੂੰ ਇੱਕ ਡਿਟੇਲ ਇਹ ਵੀ ਦੇ ਦਿਓ ਆਡੀਅੰਸ ਨੂੰ ਕਿ ਟਿਕਟਾਂ ਕਿੱਥੋਂ ਮਿਲਦੀਆਂ ਹਨ, ਕੀ ਰੇਟ ਹੈ, ਬੰਦੇ ਨੇ ਅਗਰ ਕਿਸੇ ਨੇ ਬਾਏ ਕਰਨਾ ਹੈ ਉਹ ਕਿੱਥੇ ਪਹੁੰਚੇ?
ਟਿਕਟਾਂ ਦਾ ਇਹਦੇ ਤੇ ਪੋਸਟਰ ਦੇ ਉੱਤੇ ਵੀ ਨੰਬਰ, ਨਾਮ ਲਿਖਿਆ ਹੋਇਆ ਜੀ, ਨੰਬਰ ਨੇ, ਤਿੰਨ ਨੰਬਰ ਨੇਗੇ।
ਓਕੇ।
ਤੇ ਬਾਕੀ ਮੈਨੂੰ ਮੁੰਡਿਆਂ ਦਾ ਨਾਂ ਤਾਂ ਪਤਾ ਨਹੀਂ।
ਲੋਕਮਾਨ ਪੰਜਾਬ।
ਲੋਕ, ਹਾਂ, ਲੋਕਮਨ ਪੰਜਾਬ ਟੀਮ ਇਹਨਾਂ ਦੀ, ਬਹੁਤ ਮਿਹਨਤ ਕਰਦੇ ਨੇ ਮੁੰਡੇ ਇਹ, ਤੇ ਇਹਨਾਂ ਤੋਂ ਟਿਕਟਾਂ ਤੁਸੀਂ ਲੈ ਸਕਦੇ ਹੋ।
ਲੋਕਮਾਨ ਪੰਜਾਬ ਟੀਮ ਹੈ ਆਪਣੀ।
ਟਿਕਟ ਮੈਨੂੰ ਲੱਗਦਾ ਬਹੁਤੀ ਜ਼ਿਆਦਾ ਨਹੀਂ, ਸਿਨੇਮੇ ਦੇ ਵਿੱਚ ਆਪਾਂ ਜਾਂਦੇ ਹਾਂ 1000 ਰੁਪਏ ਨੂੰ ਉਹ ਜਾ ਕੇ ਆਉਂਦੇ ਆਪਾਂ, 1000 ਰੁਪਇਆ ਲੱਗ ਜਾਂਦਾ। ਤੇ ਇੱਥੇ ਜਾਣੀ ਕਿ ਤਕਰੀਬਨ ਵੀ 300 ਤੇ 500 ਦੀ ਟਿਕਟ ਹੈਗੀ। ਉਹ ਤਾਂ ਆਪਾਂ ਨੂੰ ਸਾਰਾ ਕੁਝ ਦਿਸਦਾ ਹੁੰਦਾ ਕੰਪਿਊਟਰਾਂ ਇੱਥੇ ਤੁਹਾਨੂੰ ਲਾਈਵ ਦੇਖਾਂਗੇ।
ਜੀ।
300-500 ਰੁਪਏ ਦੇ ਵਿੱਚ ਤੁਸੀਂ ਸਾਨੂੰ ਲਾਈਵ ਦੇਖੋਗੇ, ਔਰ ਜਿਹੜਾ ਨਾਟਕ ਹੈ ਤੁਸੀਂ ਦੇਖੋਗੇ ਵੀ 2 ਘੰਟੇ ਇਹ ਕਿਵੇਂ ਰਿੰਗਦੇ ਨੇ, ਕਿਵੇਂ ਲੜਦੇ ਨੇ, ਵੀ ਇਹਨਾਂ ਦੀ ਲੜਾਈ ਨਹੀਂ ਮੁੱਕ ਰਹੀ ਹੈਗੀ।
ਉਹ ਮੇਰੇ ਯਾਦ ਹੈ ਭਾਜੀ, ਤੁਹਾਡਾ ਤਾਂ ਮਤਲਬ ਇਹ ਹੈ ਕਿ ਫੇਸ ਹੀ ਬੜਾ ਜ਼ਬਰਦਸਤ ਔਰ ਪ੍ਰੋਮੀਨੈਂਟ ਇੱਕ ਫੇਸ ਹੈ ਪੰਜਾਬ ਦਾ, ਆਪਾਂ ਕਹਿ ਲਈਏ ਵੀ ਮੈਂ ਇਹਨਾਂ ਨੂੰ ਦੇਖਿਆ ਉਹਦੇ ਚ ਆਪਣੇ ਜਦੋਂ ਧਰਨਾ ਲੱਗਿਆ ਸੀਗਾ ਦਿੱਲੀ ਬਾਰਡਰ ਤੇ, ਮੈਂ ਉਦੋਂ ਵੀ ਦੇਖਿਆ, ਮੈਂ ਭਾਜੀ ਦੀ ਗੱਲਾਂ ਵੀ ਸੁਣੀਆਂ ਔਰ ਕਾਫੀ ਲੋਕ ਪਸੰਦ ਕਰਦੇ ਆ। ਹੁਣ ਜਿਹੜੇ ਆਪਣੇ ਸ਼ਹਿਰ ਦੇ ਵਿੱਚ ਆਉਂਦੇ ਆ, ਟਿਕਟਾਂ ਵਾਸਤੇ ਜਿਹੜੇ ਨੰਬਰ ਅਸੀਂ ਡਿਸਪਲੇ ਕਰਾਂਗੇ ਸਕਰੀਨ ਦੇ ਉੱਪਰ ਵੀ, ਤੁਸੀਂ ਉਹਨਾਂ ਨੰਬਰ ਦੇ ਉੱਪਰ ਕਾਲ ਕਰਕੇ ਟਿਕਟ ਖਰੀਦ ਸਕਦੇ ਹੋ। ਲਾਸਟ ਅਪੀਲ ਦੇ ਨਾਲ ਆਪਾਂ ਇਹਨੂੰ ਕਨਕਲੂਡ ਕਰਾਂਗੇ। ਭਾਜੀ, ਮਲੇਰਕੋਟਲੇ ਵਾਲਿਆਂ ਨੂੰ ਇੱਕ ਅਪੀਲ ਤੁਹਾਡੇ ਅੰਦਾਜ਼ 'ਚ।
ਵੈਸੇ ਬੇਨਤੀ ਕਰਦਾ ਵੀ ਪੂਰੀ ਫੈਮਿਲੀ ਨੂੰ ਲੈ ਕੇ ਆਇਓ, ਬੱਚਿਆਂ ਨੂੰ ਲੈ ਕੇ ਆਇਓ, ਬਜ਼ੁਰਗਾਂ ਨੂੰ ਵੀ ਲੈ ਕੇ ਆਇਓ, ਕਿਉਂਕਿ ਫੈਮਿਲੀ ਸ਼ੋਅ ਹੈ। ਇੱਕ ਵੀ ਇਹਦੇ 'ਚ ਇਸ ਤਰ੍ਹਾਂ ਦਾ ਸ਼ਬਦ ਨਹੀਂ ਹੈਗਾ ਵੀ ਜਿਹੜਾ ਨਾ ਸੁਣਨ ਯੋਗ ਹੋਵੇ, ਕਿਉਂਕਿ ਬਹੁਤ ਵੱਡਾ ਮੈਸੇਜ ਵੀ ਹੈ। ਮੈਸੇਜ ਹੈ ਵੀ ਫੈਮਲੀਆਂ ਨੂੰ ਪਿਆਰ ਨਾਲ ਰਹਿਣਾ ਚਾਹੀਦਾ ਹੈ, ਵੀ ਮੀਆਂ ਬੀਬੀ ਨੂੰ ਵੀ ਪਿਆਰ ਨਾਲ ਰਹਿਣਾ ਚਾਹੀਦਾ ਹੈ। ਬੱਚਿਆਂ ਦੀ ਬਹੁਤ ਵੱਡਾ ਇੱਕ ਮੈਸੇਜ ਹੈ ਬੱਚਿਆਂ ਵਾਸਤੇ ਵੀ, ਵੀ ਆਪਣੇ ਬੱਚਿਆਂ ਨੂੰ ਟਾਈਮ ਦਿਓ, ਬੱਚਾ ਕਦੇ ਵੀ ਨਹੀਂ ਵਿਗੜਦਾ। ਵੀ ਦਾਦੀ ਮਾਂ ਕੋਲ ਇੱਕ ਇਹੋ ਜਿਹੀ ਗੂੰਦ ਹੁੰਦੀ ਹੈ ਜਿਹੜੀ ਸਾਰੇ ਪਰਿਵਾਰ ਨੂੰ ਜੋੜ ਕੇ ਰੱਖਦੀ ਹੈ। ਦਾਦਾ ਦਾਦੀ ਨੂੰ ਜ਼ਰੂਰ ਲੈ ਕੇ ਉਹਨਾਂ ਨੂੰ ਵੀ ਇਹ ਨਾਟਕ ਜ਼ਰੂਰ ਦਿਖਾਓ। Family 420 ਟੈਨਸ਼ਨ ਫਰੀ, ਬਸ ਟੈਨਸ਼ਨ ਫਰੀ ਕਰ ਦਾਂਗੇ ਤੁਹਾਨੂੰ ਸਾਰਿਆਂ ਨੂੰ ਮਲੇਰਕੋਟਲੇ ਨੂੰ। ਤੁਸੀਂ ਐ ਤੁਹਾਨੂੰ ਦੱਸਤੀ ਗੱਲ ਵੀ ਤੁਸੀਂ ਈਦ ਤੱਕ ਨਾਟਕ ਦੀਆਂ ਗੱਲਾਂ ਕਰਦੇ ਰਹੋਗੇ।
ਭਾਜੀ,
Thank you.
Thank you ਜੀ, ਬਹੁਤ ਬਹੁਤ ਸ਼ੁਕਰੀਆ ਗੁਰਚੇਤ ਭਾਈ, ਤੁਸੀਂ ਸਮਾਂ ਦਿੱਤਾ ਔਰ ਸਾਡੇ ਨਾਲ ਗੱਲ ਕਰਨ ਵਾਸਤੇ ਕੁਝ ਆਪਣੇ ਬਿਜ਼ੀ ਸ਼ਡਿਊਲ ਦੇ ਵਿੱਚੋਂ ਸਮਾਂ ਕੱਢਿਆ ਔਰ ਧੰਨਵਾਦੀ ਹਾਂ। ਔਰ ਇੱਕ ਅਪੀਲ ਮੈਂ ਵੀ ਕਰ ਦੇਵਾਂ ਮੇਰੀ ਆਡੀਅੰਸ ਨੂੰ, ਜੋ ਵੀ ਸਾਡੇ ਫੋਲੋਅਰਸ ਹੈਗੇ, ਦੇਖੋ ਭਾਜੀ ਆਏ ਹੈ, ਇੱਕ ਮਤਲਬ ਫੇਸ ਹੈ, ਨਾਮ ਹੈ, ਤੇ ਆਪਾਂ ਵੀ ਇਹਨਾਂ ਨੂੰ ਓਨਾ ਹੀ ਮਾਣ ਦਈਏ ਜਿੰਨਾ ਬੜਾ ਇਹਨਾਂ ਦੇ। ਦੇਖੋ, ਚਾਹਣ ਵਾਲੇ ਪਾਕਿਸਤਾਨ ਦੇ ਵਿੱਚ ਵੀ ਨੇ, ਚਾਹਣ ਵਾਲੇ ਪੂਰੀ ਦੁਨੀਆ ਦੇ ਵਿੱਚ ਵੀ ਨੇ। ਅਸੀਂ ਵੀ ਦਿਖਾ ਦਈਏ ਕਿ ਮਲੇਰਕੋਟਲੇ ਵਾਲੇ ਵੀ ਇਹਨਾਂ ਦੀ ਫੋਲੋਅਰਸ਼ਿਪ ਦੇ ਵਿੱਚ ਪਿੱਛੇ ਨਹੀਂ ਹਨ। ਇਹਨਾਂ ਸ਼ਬਦਾਂ ਦੇ ਨਾਲ ਵਿਦਾ ਲਊਂਗਾ, ਫੇਰ ਐਸੀ ਹੀ ਪ੍ਰੋਮਿਨੈਂਟ ਪਰਸਨੈਲਿਟੀਜ਼ ਦੇ ਨਾਲ ਮਿਲਦੇ ਰਹਾਂਗੇ। Till then, thank you, thank you very much.